ਸੋ ਅੱਜ ਸਾਡੇ ਉਸਤਾਦ ਲੋਕ ਪੰਜਾਬੀ ਇੰਡਸਟਰੀ ਦੇ ਥੰਮ ਬਹੁਤ ਛੋਟਾ ਸ਼ਬਦ ਆ, ਤੇ ਮੈਂ ਪਿੱਛੇ ਵੀ ਜਦੋਂ ਮੈਨੂੰ ਮਿਲੇ ਤਾਂ ਮੈਂ ਇਹ ਕਹਿੰਦਾ ਵੀ ਸਾਡੇ ਗੀਤ ਸੰਗੀਤ ਦੇ ਮਹਾਪੁਰਸ਼ ਸੀਗੇ ਉਹ, ਤੇ ਸਾਡੇ ਉਹ ਵਿਚਕਾਰ ਅੱਜ ਨਹੀਂ, ਤੇ ਸਾਨੂੰ ਸਦੀਵੀ ਵਿਛੋੜਾ ਦੇ ਗਏ, ਪਰ ਉਹਨਾਂ ਨੇ ਸਦਾ ਸਾਡੇ ਵਿੱਚ ਰਹਿਣਾ, Because Guru Maharaj ਹੰਸ ਭਾਜੀ ਉਹਨਾਂ ਨੂੰ ਤੰਦਰੁਸਤੀ ਬਖਸ਼ਣ, ਸਲੀਮ ਉਹਨਾਂ ਨੂੰ ਤੇ ਉਹਨਾਂ ਦੇ ਸੈਂਕੜੇ ਸ਼ਾਗਿਰਦ।
ਜੀ। ਹੂੰ। ਜੀ।
ਤੇ ਇਸ ਲਈ ਮੈਂ ਇਹ ਕਹਿੰਦਾ ਵੀ ਉਹ ਸਾਡੇ ਵਿਚਕਾਰ ਹੀ ਆ, ਫਿਜ਼ੀਕਲੀ ਉਹ ਸਾਨੂੰ ਵਿਛੋੜਾ ਦੇ ਗਏ।
ਹੂੰ।
ਹਾਂਜੀ
ਮੱਖਣ ਸਾਹਿਬ, ਗੱਲ ਕੀਤੀ ਜਾਵੇ ਤੇ ਕਾਫੀ ਦਿਨਾਂ ਤੋਂ ਬਿਮਾਰ ਵੀ ਚੱਲ ਰਹੇ, ਕਾਫੀ ਮਹੀਨਿਆਂ ਤੋਂ, ਕਿਉਂਕਿ ਇੱਕ ਇਨਸੀਡੈਂਟ ਹੋਇਆ ਜਿਸ
ਹਾਂਜੀ, ਉਹ ਹਾਂਜੀ, ਇਹ ਦੇਖੋ ਬਹਾਨਾ ਬਣਨਾ ਜ਼ਿੰਦਗੀ ਦਾ ਜਿਹੜਾ ਕੋਈ ਨਾ ਕੋਈ ਬਹਾਨਾ ਤਾਂ ਬਣਦਾ ਇਨਸਾਨ ਲਈ।
ਹੂੰ।
ਸੋ ਇਹ ਤਾਂ ਹੈ, ਕਾਫੀ ਏਜ ਹੋ ਗਈ। ਸੋ
ਲੱਗਦਾ ਹੈ ਕਿ ਇੱਕ ਸਦੀ ਦਾ ਅੰਤ ਹੋ ਗਿਆ, ਕਿਉਂਕਿ ਜਿੱਦਾਂ ਦੇ ਉਹਨਾਂ ਨੇ ਫਨਕਾਰ ਦਿੱਤੇ ਪੰਜਾਬੀ ਇੰਡਸਟਰੀ ਨੂੰ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਦੇਖੋ ਇਹ ਮੈਂ ਕਹਿੰਦਾ ਇਹ ਛੋਟੀਆਂ ਗੱਲਾਂ ਜੀ, ਅੰਤ ਨਹੀਂ ਆਪਾਂ ਕਹਿ ਸਕਦੇ। ਉਹ ਸਾਡੇ ਵਿੱਚ ਫਿਜ਼ੀਕਲੀ ਨਹੀਂ, ਮੈਂ ਪਹਿਲਾਂ ਹੀ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ, ਕਿਉਂਕਿ ਉਹਨਾਂ ਨੇ ਫੁਲਵਾੜੀ, ਉਹਨਾਂ ਨੇ ਬੀਜਿਆ ਇੰਨਾ ਆ, ਉਹ ਕਦੀ ਖਤਮ ਨਹੀਂ ਹੋ ਸਕਦਾ
ਹੂੰ। ਕਿਉਂਕਿ ਗੱਲ ਕੀਤੀ ਜਾਵੇ ਹੰਸਰਾਜ ਹੰਸ ਹੋਣ, ਚਾਹੇ ਖੁਦ ਮਾਸਟਰ ਸਲੀਮ ਜਾਂ ਹੋਰ ਕਈ ਸਿੰਗਰ ਸੀ ਜਿਨ੍ਹਾਂ ਨੇ ਉਹਨਾਂ ਤੋਂ ਸੰਗੀਤ ਦੀ ਸਿੱਖਿਆ ਲਿੱਤੀ ਸੀਗੀ।
ਜੀ। ਜੀ ਜੀ, ਸੈਂਕੜੇ ਸੈਂਕੜੇ ਜੀ। ਹਾਂਜੀ, ਸਾਰਾ ਪੰਜਾਬ ਉਹਨਾਂ ਨੂੰ ਰੂਹ ਨਾਲ ਸੁਣਦਾ ਸੀ।
ਹੂੰ।
ਤੇ ਮੈਂ ਪਿੱਛੇ ਵੀ ਗੱਲ ਕਰਕੇ ਆਇਆ ਜਦੋਂ ਮਿਲੇ ਕਿ ਹੰਸ ਭਾਜੀ ਦਾ ਇੱਕ ਗੀਤ ਸੀ, ਉਹ ਗੀਤ ਤਾਂ ਕਮਰਸ਼ੀਅਲ ਸੀ, ਪਰ ਉਹਦੇ ਵਿੱਚ ਇੱਕ ਵਰਡਿੰਗ ਆਉਂਦੀ ਸੀ, ਜਿਵੇਂ ਸ਼ਹਿਦ 'ਚ ਗੁਲਾਬ ਹੋਵੇ ਗੁੰਨਿਆ, ਇੱਕ ਵਰਡਿੰਗ ਸੀਗੀ।
ਹੂੰ। ਹੂੰ। ਹੂੰ।
ਤੇ ਇਹਨਾਂ ਦੇ ਗੀਤ ਸੰਗੀਤ ਨਾਲ ਜਦੋਂ ਇਹਨਾਂ ਨੂੰ ਸੁਣਦੇ ਸੀ, ਇਹਨਾਂ ਦੇ ਸ਼ਾਗਿਰਦਾਂ ਨੂੰ ਸੁਣਦੇ, ਤੇ ਕੰਨ ਰਸ ਨੇ ਜਿੱਦਾਂ ਮਿਠਾਸ ਸੀਗੀ ਇੱਕ, ਤੇ ਉਹ ਜਿਹੜਾ ਉਹ ਸਾਡੇ ਕੋਲ ਹੀ ਆ ਜੀ।
ਹੂੰ। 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 ਤੇ ਤੁਸੀਂ ਕਿੰਨੀ ਕੁ ਵਾਰ ਮੁਲਾਕਾਤ ਕੀਤੀ ਜਾਂ
ਮੈਂ ਤਾਂ ਬਹੁਤ ਦਰਸ਼ਨ ਕੀਤੇ ਜੀ, ਜਦੋਂ ਉਹ ਪੂਰੇ ਫਿੱਟ ਸੀਗੇ, ਜਦੋਂ ਮੇਲਿਆਂ ਵਿਸਾਵਿਆਂ 'ਤੇ ਜਾਂਦੇ ਸੀ ਤਾਂ ਉੱਥੇ ਅਕਸਰ ਦਰਸ਼ਨ ਹੁੰਦੇ ਸੀ ਤੇ ਉਹਨਾਂ ਦਾ ਆਸ਼ੀਰਵਾਦ ਮਿਲਦਾ ਸੀ।
ਹੂੰ। ਹੂੰ। ਹੂੰ।
ਬਹੁਤ ਪਿਆਰ ਕਰਦੇ ਸੀ, ਕਿਉਂਕਿ ਸਲੀਮ ਨਾਲ ਵੀ ਮੇਰਾ ਬਹੁਤ ਪਿਆਰ ਆ ਸੀ, ਹਾਸਾ ਮਜ਼ਾਕ ਸਦਾ ਜ਼ਿੰਦਗੀ 'ਚ ਕਰਦੇ, ਕਿਉਂਕਿ ਸਲੀਮ ਵੀ ਹਸਮੁਖ ਆ ਤੇ ਸਾਡਾ ਵੀ ਸੁਭਾਅ ਉੱਦਾਂ ਦਾ ਖੁੱਲ੍ਹਾ ਡੁੱਲਾ ਸੀ, ਈਜ਼ੀ ਗੱਲ ਕਰਦੇ ਸੀ ਤੇ ਬਜ਼ੁਰਗਾਂ ਦਾ ਹਾਲ ਚਾਲ ਪੁੱਛ।
ਹੂੰ।
ਸੋ ਅੱਜ ਸਾਡੇ ਉਸਤਾਦ ਲੋਕ ਪੰਜਾਬੀ ਇੰਡਸਟਰੀ ਦੇ ਥੰਮ ਬਹੁਤ ਛੋਟਾ ਸ਼ਬਦ ਆ, ਤੇ ਮੈਂ ਪਿੱਛੇ ਵੀ ਜਦੋਂ ਮੈਨੂੰ ਮਿਲੇ ਤਾਂ ਮੈਂ ਇਹ ਕਹਿੰਦਾ ਵੀ ਸਾਡੇ ਗੀਤ ਸੰਗੀਤ ਦੇ ਮਹਾਪੁਰਸ਼ ਸੀਗੇ ਉਹ, ਤੇ ਸਾਡੇ ਉਹ ਵਿਚਕਾਰ ਅੱਜ ਨਹੀਂ, ਤੇ ਸਾਨੂੰ ਸਦੀਵੀ ਵਿਛੋੜਾ ਦੇ ਗਏ, ਪਰ ਉਹਨਾਂ ਨੇ ਸਦਾ ਸਾਡੇ ਵਿੱਚ ਰਹਿਣਾ, Because Guru Maharaj ਹੰਸ ਭਾਜੀ ਉਹਨਾਂ ਨੂੰ ਤੰਦਰੁਸਤੀ ਬਖਸ਼ਣ, ਸਲੀਮ ਉਹਨਾਂ ਨੂੰ ਤੇ ਉਹਨਾਂ ਦੇ ਸੈਂਕੜੇ ਸ਼ਾਗਿਰਦ।
ਜੀ। ਹੂੰ। ਜੀ।
ਤੇ ਇਸ ਲਈ ਮੈਂ ਇਹ ਕਹਿੰਦਾ ਵੀ ਉਹ ਸਾਡੇ ਵਿਚਕਾਰ ਹੀ ਆ, ਫਿਜ਼ੀਕਲੀ ਉਹ ਸਾਨੂੰ ਵਿਛੋੜਾ ਦੇ ਗਏ।
ਹੂੰ।
ਹਾਂਜੀ
ਮੱਖਣ ਸਾਹਿਬ, ਗੱਲ ਕੀਤੀ ਜਾਵੇ ਤੇ ਕਾਫੀ ਦਿਨਾਂ ਤੋਂ ਬਿਮਾਰ ਵੀ ਚੱਲ ਰਹੇ, ਕਾਫੀ ਮਹੀਨਿਆਂ ਤੋਂ, ਕਿਉਂਕਿ ਇੱਕ ਇਨਸੀਡੈਂਟ ਹੋਇਆ ਜਿਸ
ਹਾਂਜੀ, ਉਹ ਹਾਂਜੀ, ਇਹ ਦੇਖੋ ਬਹਾਨਾ ਬਣਨਾ ਜ਼ਿੰਦਗੀ ਦਾ ਜਿਹੜਾ ਕੋਈ ਨਾ ਕੋਈ ਬਹਾਨਾ ਤਾਂ ਬਣਦਾ ਇਨਸਾਨ ਲਈ।
ਹੂੰ।
ਸੋ ਇਹ ਤਾਂ ਹੈ ਕਾਫੀ ਏਜ ਹੋ ਗਈ। ਸੋ
ਲੱਗਦਾ ਹੈ ਕਿ ਇੱਕ ਸਦੀ ਦਾ ਅੰਤ ਹੋ ਗਿਆ, ਕਿਉਂਕਿ ਜਿੱਦਾਂ ਦੇ ਉਹਨਾਂ ਨੇ ਫਨਕਾਰ ਦਿੱਤੇ ਪੰਜਾਬੀ ਇੰਡਸਟਰੀ ਨੂੰ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਦੇਖੋ, ਇਹ ਮੈਂ ਕਹਿੰਦਾ ਇਹ ਛੋਟੀਆਂ ਗੱਲਾਂ ਜੀ, ਅੰਤ ਨਹੀਂ ਆਪਾਂ ਕਹਿ ਸਕਦੇ। ਉਹ ਸਾਡੇ ਵਿੱਚ ਫਿਜ਼ੀਕਲੀ ਨਹੀਂ, ਮੈਂ ਪਹਿਲਾਂ ਹੀ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ, ਕਿਉਂਕਿ ਉਹਨਾਂ ਨੇ ਫੁਲਵਾੜੀ, ਉਹਨਾਂ ਨੇ ਬੀਜਿਆ ਇੰਨਾ ਆ, ਉਹ ਕਦੀ ਖਤਮ ਨਹੀਂ ਹੋ ਸਕਦਾ ਜੀ।
ਕਿਉਂਕਿ ਗੱਲ ਕੀਤੀ ਜਾਵੇ ਹੰਸਰਾਜ ਹੰਸ ਹੋਣ, ਚਾਹੇ ਖੁਦ ਮਾਸਟਰ ਸਲੀਮ ਜਾਂ ਹੋਰ ਕਈ ਸਿੰਗਰ ਸੀ ਜਿਨ੍ਹਾਂ ਨੇ ਉਹਨਾਂ ਤੋਂ ਸੰਗੀਤ ਦੀ ਸਿੱਖਿਆ ਲਿੱਤੀ ਸੀਗੀ।
ਜੀ ਜੀ, ਸੈਂਕੜੇ ਸੈਂਕੜੇ ਜੀ। ਹਾਂਜੀ, ਸਾਰਾ ਪੰਜਾਬ ਉਹਨਾਂ ਨੂੰ ਰੂਹ ਨਾਲ ਸੁਣਦਾ ਸੀ।
ਹੂੰ
ਤੇ ਮੈਂ ਪਿੱਛੇ ਵੀ ਗੱਲ ਕਰਕੇ ਆਇਆ ਜਦੋਂ ਮਿਲੇ ਕਿ ਹੰਸ ਭਾਜੀ ਦਾ ਇੱਕ ਗੀਤ ਸੀ, ਉਹ ਗੀਤ ਤਾਂ ਕਮਰਸ਼ੀਅਲ ਸੀ, ਪਰ ਉਹਦੇ ਵਿੱਚ ਇੱਕ ਵਰਡਿੰਗ ਆਉਂਦੀ ਸੀ, ਜਿਵੇਂ ਸ਼ਹਿਦ 'ਚ ਗੁਲਾਬ ਹੋਵੇ ਗੁੰਨਿਆ, ਇੱਕ ਵਰਡਿੰਗ ਸੀਗੀ।
ਹੂੰ ਹੂੰ ਹੂੰ
ਤੇ ਇਹਨਾਂ ਦੇ ਗੀਤ ਸੰਗੀਤ ਨਾਲ ਜਦੋਂ ਇਹਨਾਂ ਨੂੰ ਸੁਣਦੇ ਸੀ, ਇਹਨਾਂ ਦੇ ਸ਼ਾਗਿਰਦਾਂ ਨੂੰ ਸੁਣਦੇ, ਤੇ ਕੰਨ ਰਸ ਭਿੰਨੇ, ਜਿੱਦਾਂ ਮਿਠਾਸ ਸੀਗੀ ਇੱਕ, ਤੇ ਉਹ ਜਿਹੜਾ ਉਹ ਸਾਡੇ ਕੋਲ ਹੀ ਹੈ ਜੀ।
ਹੂੰ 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 ਤੇ ਤੁਸੀਂ ਕਿੰਨੀ ਕੁ ਵਾਰ ਮੁਲਾਕਾਤ ਕੀਤੀ ਜਾਂ
ਮੈਂ ਤਾਂ ਬਹੁਤ ਦਰਸ਼ਨ ਕੀਤੇ ਜੀ, ਜਦੋਂ ਉਹ ਪੂਰੇ ਫਿੱਟ ਸੀਗੇ, ਜਦੋਂ ਮੇਲਿਆਂ ਵਿਸਾਵਿਆਂ 'ਤੇ ਜਾਂਦੇ ਸੀ ਤਾਂ ਉੱਥੇ ਅਕਸਰ ਦਰਸ਼ਨ ਹੁੰਦੇ ਸੀ ਤੇ ਉਹਨਾਂ ਦਾ ਆਸ਼ੀਰਵਾਦ ਮਿਲਦਾ ਸੀ।
ਹੂੰ ਹੂੰ ਹੂੰ
ਬਹੁਤ ਪਿਆਰ ਕਰਦੇ ਸੀ, ਕਿਉਂਕਿ ਸਲੀਮ ਨਾਲ ਵੀ ਮੇਰਾ ਬਹੁਤ ਪਿਆਰ ਆ ਸੀ, ਹਾਸਾ ਮਜ਼ਾਕ ਸਦਾ ਜ਼ਿੰਦਗੀ 'ਚ ਕਰਦੇ, ਕਿਉਂਕਿ ਸਲੀਮ ਵੀ ਹਸਮੁਖ ਆ ਤੇ ਸਾਡਾ ਵੀ ਸੁਭਾਅ ਉੱਦਾਂ ਦਾ ਖੁੱਲ੍ਹਾ ਡੁੱਲਾ ਸੀ, ਈਜ਼ੀ ਗੱਲ ਕਰਦੇ ਸੀ ਤੇ ਬਜ਼ੁਰਗਾਂ ਦਾ ਹਾਲ ਚਾਲ ਪੁੱਛ।
ਹੂੰ ਕੋਈ।